Ludhiana ਦੇ ਥਾਣਾ ਦਾਖਾ ਪੁਲਿਸ ਨੇ ਇੱਕ ਬਜ਼ੁਰਗ ਦੇ ਕਤਲ ਮਾਮਲੇ ਨੂੰ ਸੁਲਝਾ ਦਿੱਤਾ ਹੈ। ਉਧਰ ਇਸ ਸਬੰਧ ਵਿੱਚ ਐਸਐਸਪੀ ਜਗਰਾਉਂ ਨੇ ਪੱਤਰਕਾਰ ਵਾਰਤਾ ਕੀਤੀ। ਉਹਨਾਂ ਜ਼ਿਕਰ ਕੀਤਾ ਹੈ, ਪੱਚੀ ਤਰੀਕ ਨੂੰ ਇੱਕ ਰਵਿੰਦਰ ਨਾਮਕ ਬਜ਼ੁਰਗ ਦੀ ਕੰਟਰੋਲ ਰੂਮ ਤੇ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਮੌਕੇ ਤੇ ਦਾਖਾ ਪੁਲਿਸ ਨੇ ਜਾ ਕੇ ਡੈੱਡ ਬਾਡੀ ਕਬਜ਼ੇ ਦੇ ਵਿੱਚ ਲੈ ਲਈ ਹੈ। ਇਸ ਦੀ ਸੂਚਨਾ ਵੀ ਅਲਰਟ ਕੀਤੀ ਗਈ ਹੈ, ਜਿਸ ਤੋਂ ਬਾਅਦ ਉਕਤ ਮ੍ਰਿਤਕ ਦੇ ਬੇਟੇ ਨੇ ਇਸ ਡੈੱਡ ਬਾਡੀ ਦੀ ਸ਼ਨਾਖਤ ਕੀਤੀ ਹੈ। ਪਤਾ ਲੱਗਿਆ ਹੈ, ਰਣਜੀਤ ਸਿੰਘ ਬਾਠ ਅਤੇ ਉਸਦੇ ਭਤੀਜੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਕਿਹਾ ਕਿ ਜਿਸ ਤੋਂ ਬਾਅਦ ਭਤੀਜੇ ਗੁੱਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਰਣਜੀਤ ਸਿੰਘ ਬਾਠ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਮ੍ਰਿਤਕ ਦੀ ਲੜਕੀ ਰਹਿੰਦੀ ਹੈ। ਉਸਨੇ ਵਿਆਹ ਕਰਵਾਉਣ ਨੂੰ ਮਨਾ ਕਰਤਾ ਸੀ, ਜਿਸ ਤੋਂ ਬਾਅਦ ਰਣਜੀਤ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ।
ਜਗਰਾਉਂ ਪੁਲਿਸ ਤੋਂ ਕੰਟਰੋਲ ਰੂਮ ਰਾਹੀਂ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਅਣਪਛਾਤੇ ਵਿਅਕਤੀ ਦੀ ਲਾਸ਼ ਮੈਰੀ ਵਿਲਾ ਪੈਲੇਸ ਦੇ ਨੀਅਰ ਜੋਟੀ ਨੀਅਰ ਜੀਟੀ ਰੋਡ ਦਾਖੇ ਦੇ ਵਿੱਚ ਹੈਗੀ ਹੈ। ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸਐਚਓ ਦਾਖਾ ਅਤੇ ਡੀਐਸਪੀ ਦਾਖਾ ਦੀ ਟੀਮ ਜਿਹੜੀ ਹੈ ਉਹ ਸਪੌਟ ਤੇ ਗਈ ਤੇ ਉਹਨਾਂ ਨੇ ਸੀਨ ਆਫ ਕ੍ਰਾਈਮ ਨੂੰ ਜਿਹੜਾ ਹੈਗਾ ਦਾ ਨਿਰੀਖਣ ਕੀਤਾ। ਡੈੱਡ ਬੋਡੀ ਦੇ ਉੱਤੇ ਗਲੇ ਦੇ ਉੱਤੇ ਕੁਝ ਨਿਸ਼ਾਨ ਸੀਗੇ ਤੇ ਮੂੰਹ ਦੇ ਉੱਤੇ ਵੀ ਸੁਜਿਆ ਸੁਜਾਵਟ ਸੀ। ਜਿਹੜੀ ਫਿਰ ਡੈੱਡ ਬੋਡੀ ਸੀਗੀ, ਕਿਉਂਕਿ ਅਣਪਛਾਤੀ ਸੀ, ਇਸ ਕਰਕੇ ਉਹਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਕਿ ਇਸ ਡੈੱਡ ਬੋਡੀ ਦੀ ਜਿਹੜੀ ਹੈ ਸ਼ਨਾਖਤ ਕੀਤੀ ਜਾਏ। ਇਸ ਤੋਂ ਉਪਰੰਤ ਅਠਾਈ ਤਰੀਕ ਨੂੰ ਵਿਕਰਮ ਸੱਗੜ, ਉਹਨਾਂ ਨੇ ਇਸ ਡੈੱਡ ਬੋਡੀ ਦੀ ਜਿਹੜੀ ਹੈਗੀ ਹੈ ਪਛਾਣ ਕੀਤੀ। ਡੈੱਡ ਬੋਡੀ ਰਵਿੰਦਰ ਸਿੰਘ ਨਾਂ ਦੇ ਵਿਅਕਤੀ, ਜੋ ਕਿ ਡੇਹਲੋਂ ਦਾ ਰਹਿਣ ਵਾਲਾ ਹੈ, ਉਹਨਾਂ ਦੀ ਪਛਾਣ ਹੋਈ। ਇਸ ਤੋਂ ਉਪਰੰਤ ਜਿਹੜੇ ਹੈਗੇ ਕੋਰਸਪੋਂਡਿੰਗਲੀ ਮੁਕੱਦਮਾ ਨੰਬਰ ਉਨੱਤੀ ਮੁਕੱਦ- ਮੁਕੱਦਮਾ ਨੰਬਰ ਇੱਕ ਸੌ ਵੀਹ ਡੇਟਡ ਉਨੱਤੀ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਤਿੰਨ ਪੰਜ ਬੀਐਨਐਸ ਥਾਣੇ ਦਾਖੇ ਦੇ ਵਿੱਚ ਦਰਜ ਕੀਤਾ ਗਿਆ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਭਾਲ ਕੀਤੀ ਗਈ। ਇਨਵੈਸਟੀਗੇਸ਼ਨ ਦੇ ਵਿੱਚ ਵਿੱਚ ਰਣਜੀਤ ਸਿੰਘ ਅਤੇ ਗੁੱਲੀ, ਦੋ ਵਿਅਕਤੀਆਂ ਜਿਹੜੇ ਹੈਗੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਗੁੱਲੀ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਗਿਆ ਹੈ।